ਸਤਿ ਸ੍ਰੀ ਅਕਾਲ ਬਾਬਿਓ ਸਾਰਿਆਂ ਨੂੰ, ਕੀ ਹਾਲ ਚਾਲ ਸਾਰੇ ਭਰਾਵਾਂ ਦਾ? ਤੇ ਆਪਾਂ ਕਰ ਰਹੇ ਹਾਂ ਆਪਣੇ ਟਰੈਕਟਰ ਦਾ ਕੰਮ, ਮਹਿੰਦਰੇ ਦਾ ਤੇ ਗੇਅਰਾਂ ਗੂਰਾਂ ਦਾ ਕੰਮ। ਗੇਅਰਾਂ 'ਚੋਂ ਦੇਖਣਾ ਕੀ ਗੱਲਬਾਤ ਆ, ਅੱਗੇ ਅੱਗੇ ਦਿਖਾਉਣੇ ਆ ਤੁਹਾਨੂੰ, ਬਣੇ ਰਹੋ ਵੀਡੀਓ ਨਾਲ ਅੱਗੇ। ਠੀਕ ਆ ਬਾਬਿਓ, ਤੇ ਦਿਖਾਉਣੇ ਆ ਤੁਹਾਨੂੰ ਅੱਗੇ ਅੱਗੇ ਕੀ ਬਣਦਾ। ਗੇਅਰਾਂ ਦਾ ਕੰਮ ਆਪ ਹੀ ਘਰੇ ਛੇੜ ਲਿਆ ਗੇਅਰਾਂ ਦਾ, ਦੇਖਦੇ ਹਾਂ ਕੀ ਬਣਦਾ। ਚਲੋ ਦਿਖਾਉਣੇ ਆ ਤੁਹਾਨੂੰ ਅੱਗੇ।
ਦੇਖੋ ਮੁੰਡਾ ਓਏ।
ਲੋ ਵੀ ਬਾਬਿਓ, ਖੋਲ ਲਿਆ ਆਪਾਂ ਟਰੈਕਟਰ ਤੇ ਦੇਖੋ, ਦੇਖਦੇ ਹਾਂ ਕੀ ਬਣਦਾ।
ਖੋਲ ਦੋ ਸਾਰਾ, ਗਰਾਰੀਆਂ ਗਰੂਰੀਆਂ ਦੇਖੋ। ਕਿਉਂ ਦੇਖ ਲਓ ਕੱਲੀ ਕੱਲੀ ਗਰਾਰੀ ਕਿਵੇਂ ਹੁੰਦੀ ਹੈ।
ਇੱਕ ਗਰਾਰੀ ਖਰਾਬ ਲੱਗਦੀ ਹੈ, ਇਹ ਬਦਲਾਂਗੇ ਆਪਾਂ। ਤੇ ਅੱਗੇ ਦਿਖਾਉਣੇ ਆ ਤੁਹਾਨੂੰ, ਲਿਆਵਾਂਗੇ ਸਮਾਨ ਸਮੂਨ, ਖੋਲਦੇ ਹਾਂ ਵਿਚਾਲੋਂ, ਖੋਲਣਾ ਪਊ, ਖੋਲ ਕੇ ਪਤਾ ਲੱਗੂਗਾ।
ਸਾਰਾ ਖੋਲਤਾ।
ਸਮਾਰ ਕੇ ਖੋਲਦੇ ਹਾਂ, ਅੱਗੇ ਦੇਖਦੇ ਹਾਂ ਕੀ ਬਣ।
ਇੱਕ ਤਾਂ ਕਹਿੰਦੀ ਆਹ ਮੁੰਡੇ ਨੇ ਮਿੰਟ 'ਚ ਹੀ ਪੱਟਤਾ।
ਦੇਖੋ ਪੱਟਦਾ ਮੁੰਡੇ ਮਿੰਟ ਚ ਹੀ ਖੰਡਿਆ
ਉਵੇਂ ਖੰਡਿਆ ਤਾ ਚੱਕ ਕੇ ਮੂੰਹ। ਪਤਾ ਲੱਗਦਾ ਹੁਣ ਇਹ ਕਿਵੇਂ ਹੈਗਾ ਕੁਛ ਹੈ ਓਏ?
ਨਾ ਹੋਈ।
ਪਤਾ ਲੱਗਦਾ ਕੁਛ?
ਨਾ।
ਖੋਲਦਾ ਐ ਲਿਆ।
ਉਹ ਜੜਦਾ ਯਾਰ, ਆਈਡੀਆ ਲਾ ਕੇ ਏਡਾ ਕਿਹੜਾ ਗੱਲ।
ਆਈਡੀਆ ਲਾ ਕੇ ਨਹੀਂ ਜੜਨ ਜੜਿਆ ਜਾਣਾ ਕਿਆ।
ਆਂਟ ਹੈਗੀ ਆ। ਚਲੀਏ। ਉਹ ਮੈਨੂੰ ਥੱਲੇ ਨਹੀਂ ਲੱਗ ਗਿਆ। ਗੇਰਾਂ ਜਾ ਮਾਮਾ ਓਏ, ਗੇਰਾਂ ਜਾ, ਕੋਈ ਗੱਲ ਨੀ, ਗੇਰਾਂ ਤਾਂ ਨਿਕਲ ਗਿਆ, ਕਿੱਥੇ ਨਿਕਲ ਗਿਆ ਗੇਰਾਂ ਜਾ। ਆਹ ਤਾਂ ਖੋਲਿਆ ਨਹੀਂ ਆਪਾਂ ਕਿ ਕਲੱਚ ਵਾਲਾ। ਚਾਚਾ ਪਿੱਛੇ ਲਾ ਲੈਣਾ ਆਪਾਂ ਥੱਲੇ। ਬਸ ਚਲੋ ਬਾਹਰ ਦੱਬੇ ਨਾ, ਇੱਥੇ ਰੱਖੋ। ਚੱਲ ਚੱਲ ਜਾਣ ਦੇ। ਆਟ ਲਾ, ਸਿੱਧੀ ਲਾ ਦੇ, ਸਿੱਧੀ ਲਾ, ਜਮਾ ਟਾਇਰ ਆਟ ਲਾ, ਸਿੱਧਾ ਰੱਖਾਂਗੇ। ਬਸ ਲੱਗ ਗਿਆ, ਲੱਗੀ ਦੋਨੇ ਪਾਸੇ, ਇੱਕ ਪਾਸੇ ਲੱਗੀ, ਇੱਕ ਪਾਸੇ ਲਾ ਦੇ। ਇੱਥੇ ਢੋਲੀ ਆ ਲੈ ਲਾ ਦੇ ਕਿੱਥੇ ਆ ਫੜ ਮੈਂ ਕਾਲਾ ਕੀ ਪਾਸੇ ਪੁੱਤ ਹਰਮਨ ਪਾਸੇ ਥੱਲੇ ਸਿਲੰਡਰ ਨਾਲ ਲਾ, ਸਿਲੰਡਰ ਪਿੱਛੇ ਨੂੰ ਉਹ ਨਹੀਂ ਪਿੱਛੇ ਨੂੰ ਕੋਈ ਪਾਣੀ ਨਾ ਬਾਈ ਨਹੀਂ ਨਹੀਂ। ਇਹ ਤਾਂ ਥੱਲੇ ਜਾ ਕੇ ਹੈਗੀ ਹੈਗੀ ਨਾ ਫੇਰ ਬਾਈ ਲਾ ਲੈ।
ਲਓ ਵੀ ਬਾਬਿਓ, ਖੋਲ ਲਿਆ ਵਿਚਾਲੋਂ ਆਪਾਂ ਆਪਣਾ ਟਰੈਕਟਰ ਤੇ ਦੋ ਹਿੱਸੇ ਕਰ ਲਏ ਕੇਰਾਂ ਤਾਂ ਅੱਗੇ ਦੇਖਦੇ ਹਾਂ ਕੀ ਬਣਦਾ। ਤੇ ਖੋਲਦੇ ਹਾਂ, ਹੋਰ ਵੀ ਖੋਲ੍ਹਣਾ ਪਊਗਾ, ਗਰਾਰੀਆਂ ਗਰੂਰੀਆਂ ਕੱਢ ਕੇ, ਆਹ ਸਾਰਾ ਕੁਛ ਕੱਢ ਕੇ ਫੇਰ ਪਤਾ ਲੱਗੂ ਵੀ ਕੀ ਬਣਦਾ ਅੱਗੇ। ਗਰਾਰੀਆਂ ਕਈ ਵਾਰੀ ਹੋਰ ਵੀ ਨਾ ਦਾਗੀ ਹੋਣ, ਦੇਖਦੇ ਹਾਂ ਅੱਗੇ ਕਿਆ ਬਣਦਾ ਬਾਬਿਓ। ਚਲੋ ਕਰਦੇ ਹਾਂ ਗੱਲਬਾਤ ਅੱਗੇ ਵੀ ਦਿਖਾਉਣੇ ਆ।
ਹੁਣ ਤੱਕ ਬੋਲੋ ਨਾ, ਚੁੱਪ ਕਰ ਜਾ ਸਾਰੇ।
ਲਓ ਵੀ ਬਾਬਿਓ, ਮੈਨੂੰ ਆਹ ਗਰਾਰੀ ਦੇਖੋ ਯਾਰ, ਆਹ ਗਰਾਰੀ ਖਰਾਬ ਲੱਗਦੀ ਹੈ, ਇਹਦਾ ਦੰਦਾ ਟੁੱਟਿਆ ਹੋਇਆ ਹੈਗਾ ਤੇ ਬਾਕੀ ਖੋਲ ਕੇ ਪਤਾ ਲੱਗੂ। ਲਓ ਵੀ ਬਾਬਿਓ, ਆਪਾਂ ਖੋਲੀ ਜਾਂਦੇ ਹਾਂ ਸਾਰਾ ਹੌਲੀ ਹੌਲੀ ਤੇ ਗਰਾਰੀਆਂ ਗਰੂਰੀਆਂ ਜਿਹੜੀਆਂ ਹੋਈਆਂ ਖਰਾਬ ਉਹ ਆਪਾਂ ਤੜਕੇ ਜਾ ਕੇ ਮਾਨਸਾ ਤੋਂ ਲਿਆਵਾਂਗੇ। ਤੇ ਮਾਮਾ ਪੂਰੇ ਜ਼ੋਰ ਨਾਲ ਲੱਗਿਆ ਖੜਾ ਗਾ ਵੀ ਹਾਂ ਖੋਲ ਦੇ ਖੋਲ ਦੇ, ਕੇਰਾਂ ਕੇਰਾਂ ਖੋਲ ਦੇ, ਅਖੇ ਜੜਨ ਜੁੜਨ ਵੇਲੇ ਫੇਰ ਦੇਖਾਂਗੇ। ਕੇਰਾਂ ਲੱਗਿਆ ਪਿਆ ਮਾਮਾ, ਬਸ ਮੈਂ ਖੋਲ ਦਿੰਦੇ ਹਾਂ ਅੱਗੇ ਦੇਖੋ। ਚਲੋ ਗਰਾਰੀਆਂ ਗਰੂਰੀਆਂ ਲਿਆਵਾਂਗੇ ਆਪਾਂ। ਲਓ ਬਈ ਆਪਾਂ ਖੋਲ੍ਹ ਲਿਆ ਸੀ, ਗਰਾਰੀਆਂ ਕੱਢ ਲਈਆਂ ਸੀ ਬਾਹਰੇ ਸਾਰਾ, ਵਿੱਚੋਂ ਰੂਲੇ ਰਾਲੇ ਜੇ ਥੋੜ੍ਹੇ ਜਿਹੇ ਖਤਮ ਨੇ, ਖਰਾਬ ਨੇ, ਨਾ ਤਾਂ ਰੂਲੇ ਰਾਲੇ ਪੈਣਗੇ ਨਾ ਇੱਕ ਪਊਗੀ ਟਾਪ ਗੇਅਰ ਵਾਲੀ ਗਰਾਰੀ। ਤੇ ਬਾਕੀ ਲਿਆਵਾਂਗੇ ਆਪਾਂ, ਦੇਖੋ ਦੇਖਦੇ ਹਾਂ ਅੱਗੇ ਕੋਈ ਹੋਰ ਚੀਜ਼ ਤਾਂ ਨਹੀਂ ਖਰਾਬ। ਠੀਕ ਆ, ਜਿਹੜੀ ਜਿਹੜੀ ਚੀਜ਼ ਖਰਾਬ ਹੋਊਗੀ ਆਪਾਂ ਲਿਆ ਕੇ ਪਾਵਾਂਗੇ, ਨਵੀਂ ਵੀ ਪਾ ਦਾਂਗੇ। ਦੇਖਦੇ ਹਾਂ ਬਾਬੇ ਅੱਗੇ, ਠੀਕ ਹੈ।
ਹਾਂਜੀ ਬਾਬਿਓ, ਆਪਾਂ ਮਾਨਸਾ ਤੋਂ ਸਮਾਨ ਲਿਆਏ ਸੀ ਟਰੈਕਟਰ ਦਾ। ਗਰਾਰੀ ਇੱਕ ਲੈ ਕੇ ਆਉਣੀ ਸੀਗੀ ਟਾਪ ਗੇਅਰ ਵਾਲੀ ਤੇ ਬਾਕੀ ਆਹ ਰੋਲੇ ਰਾਲੇ ਜੇ ਲਿਆ ਕੇ ਫਿੱਟ ਕਰਾ ਕੇ ਲਿਆਂਦੇ ਨੇ ਮਾਨਸਾ ਤੋਂ, ਤੇ ਕਰਦੇ ਆਂ ਫਿੱਟ, ਅੱਗੇ ਦਿਖਾਉਣੇ ਆ ਤੁਹਾਨੂੰ। ਠੀਕ ਆ ਬਾਬਿਓ। ਲੋ ਬਈ, ਆਪਾਂ ਪਾ ਕੇ ਗਰਾਰੀਆਂ ਗਰੂਰੀਆਂ ਜੜਤਾ ਟਰੈਕਟਰ, ਜੜੀ ਜਾਂਦੇ ਹਾਂ, ਅੱਗੇ ਦੇਖਦੇ ਹਾਂ। ਗਰਾਰੀ ਗਰੂਰੀਆਂ ਸੈੱਟ ਕਰਕੇ ਕਿਰਾਂ ਤਾਂ ਇਹ 'ਚ ਜੜੀ ਜਾਂਦੇ ਹਾਂ, ਗੇਅਰ ਬਾਕਸ 'ਚ ਗੇਅਰ ਵਾਲੀਆਂ ਗਰਾਰੀਆਂ ਲਾਈ ਜਾਂਦੇ ਹਾਂ। ਠੀਕ ਆ ਬਾਬਿਓ, ਤੇ ਅੱਗੇ ਦੇਖਦੇ ਹਾਂ ਕੀ ਬਣਦਾ ਜੜ ਕੇ, ਹੋਰ ਕੰਮਕਾਰ ਹੋਰ ਵੀ ਕਰਾਂਗੇ ਆਪਾਂ ਟਰੈਕਟਰ ਦਾ। ਠੀਕ ਆ ਬਾਬਿਓ।
ਮੁੰਡਿਓ, ਆਪਾਂ ਜੜਤਾ ਸੀ ਇਹ, ਠੀਕ ਹੈ, ਤੇ ਮਾਮਾ ਕਹਿੰਦਾ 969 ਜੜਤਾ ਸੀ, ਜੜਤਾ ਆਪਾਂ ਸਾਰਾ।
ਕਾ ਮੁੰਡਿਓ।
ਠੀਕ ਹੈ ਮੁੰਡਿਓ, ਆਹ ਦੇਖੋ ਜੜਤਾ, ਮਾਮਾ ਨਾਟਕ ਸੀ ਜਾਂਦਾ। ਕਿਉਂ ਬਈ?
ਠੀਕ ਆ ਬਈ, ਕਸਤਾ ਜਮਾ ਓਕੇ।
ਓਕੇ ਹੈ ਨਾ? ਕਸਤਾ ਦੇਵਾਂਗੇ ਹੁਣ।
ਹਾਂ।
ਗਰਾਰੀਆਂ ਤਾਂ ਪਾਤੀਆਂ।
ਹਾਂ, ਗਰਾਰੀਆਂ ਪਾਤੀਆਂ, ਬਸ ਉਹਦੇ ਲਾਗੇ ਨਾ ਟੀਪਾ ਧਰ ਕੇ ਕਰਦੇ ਆ।
ਆਹ ਗਰਾਰੀ ਪਾਈ ਆ ਬਾਬੇ ਆਪਾਂ, ਤੁਹਾਨੂੰ ਪਹਿਲਾਂ ਵੀ ਵੀਡੀਓ 'ਚ ਹੁਣ ਦਿਖਾਈ ਹੈ ਵੀ ਆਹ ਗਰਾਰੀ ਪਾਈ ਆ।
ਵੱਡੀ ਗਰਾਰੀ।
ਤੇ ਬਾਕੀ ਅੱਗੇ
ਦੇਖਦੇ ਹਾਂ ਕੀ ਪਰਫਾਰਮੈਂਸ ਆਪਣੇ ਟਰੈਕਟਰ ਦੀ ਦਿਖਾਵਾਂਗੇ। ਠੀਕ ਹੈ ਬਾਬੇ, ਕਰਤਾ ਰੈਡੀ ਆ, ਹੁਣ ਝੋਟਾ ਰੈਡੀ ਹੋ ਰਿਹਾ। ਦੇਖਦੇ ਹਾਂ ਅੱਗੇ ਅੱਗੇ ਕੰਮ ਕਾਰ ਕਰਾਂਗੇ ਸਾਰਾ। ਉਹਨਾਂ ਦਾ ਸਿਸਟਮ ਆਪਣਾ ਸਮਾਨ ਸਾਰਾ ਹੱਥ ਉੱਤੇ ਵੀ ਕਾਲੇ ਹੋ ਗਏ ਆ। ਕਰਦੇ ਹਾਂ ਬਾਬੇ ਦੀ ਮਿਹਰ ਨਾਲ ਸਾਰਾ ਸੈੱਟ ਕਰੀ ਜਾਂਦੇ ਹਾਂ। ਠੀਕ ਹੈ ਬਾਬੇ, ਕਰੀ ਜਾਂਦੇ ਹਾਂ। ਚਾਹ ਪੀ ਲਓ ਸਾਰੇ, ਚਾਹ ਲੈ। ਠੀਕ ਹੈ ਨਾ? ਬਸ ਕਰਤਾ, ਹੁਣ ਨਿਬੇੜ ਦਿਆਂਗੇ। ਕਰਦੇ ਹਾਂ ਮਾਮਾ ਘੰਟੇ ਚ, ਘੰਟੇ ਚ ਜਮਾ ਰੈਡੀ ਕਰ ਦਿਆਂਗੇ ਪਹਿਲੀ ਵਾਰ ਸਾਰਾ। ਹੈਲੋ, ਇਹ ਕੰਮ ਨਹੀਂ ਚਾਹ ਹੋਰ ਕੌਣ ਮੈਂ ਤਾਂ ਬਸ।
ਹਾਂਜੀ ਬਾਬਾ, ਆਪਾਂ ਟਾਇਰ ਖੋਲ੍ਹ ਲਿਆ ਸੀਗਾ, ਮਤਲਬ ਕਿ ਇਹਦਾ ਸਪੈਂਡਲ ਦਾ ਮਾੜਾ ਮੋਟਾ ਚੈੱਕ ਕਰਕੇ ਕਰਨਾ ਸੀ। ਇਹ ਬੈਰਿੰਗ ਬੂਰਿੰਗ ਦਾ ਠੀਕ ਸੀ, ਇੱਕ ਬੈਰਿੰਗ ਸੀਗਾ ਉਹ ਉਤਲਾ ਪਾਉਣ ਵਾਲਾ, ਉਹ ਪਾ ਦਿਆਂਗੇ ਲਿਆ ਕੇ ਹੁਣ। ਅਤੇ ਬਾਕੀ ਸਾਹ ਵਾਲਾ ਖੋਲ੍ਹ ਲਿਆ ਸੀਗਾ ਅਤੇ ਰੇਡੀਏਟਰ ਖੋਲ੍ਹ ਲਿਆ ਸੀ, ਇਹ ਵੀ ਸਾਫ਼ ਸੂਫ ਕਰਾ ਕੇ ਦੇਖਦੇ ਹਾਂ। ਜੇ ਸਾਫ਼ ਹੋਇਆ ਠੀਕ ਆ, ਨਹੀਂ ਨਵਾਂ ਲਿਆ ਕੇ ਲਾਵਾਂਗੇ। ਠੀਕ ਆ ਬਾਬਿਓ, ਅਤੇ ਕਰਦੇ ਹਾਂ ਗੱਲਬਾਤ ਅੱਗੇ ਕੀ ਬਣਦਾ। ਚੱਲਦੇ ਹਾਂ ਮਾਨਸਾ, ਜਾ ਕੇ ਆਵਾਂਗੇ ਹੁਣ, ਆ ਕੇ ਦਿਖਾਉਂਦੇ ਹਾਂ ਤੁਹਾਨੂੰ ਕਿਵੇਂ ਕੀ ਗੱਲਬਾਤ ਬਣੀ ਆ। ਠੀਕ ਆ ਬਾਬਿਓ, ਓਕੇ ਆ।
ਰੰਗ ਦੇਖੋ ਆਪਣਾ।
ਲਓ ਬਈ ਬਾਬਿਓ, ਆਪਾਂ ਕਰਤਾ ਸੀ ਸਾਰਾ ਕੁਛ ਲਿਆ ਕੇ ਮਾਨਸਾ ਤੋਂ ਜੜ ਦਿੱਤਾ ਸੀ, ਉਹ ਦਿਖਾਇਆ ਨਹੀਂ ਗਿਆ, ਸੌਰੀ। ਤੇ ਜੜ ਜੁੜ ਦਿੱਤਾ ਕੇਰਾਂ, ਟਰੈਕਟਰ ਸਟਾਰਟ ਵੀ ਕਰ ਲਿਆ, ਫਿੱਟ ਆ ਕਹਾਣੀਆਂ, ਗੇਰਾਂ ਗੂਰਾਂ 'ਚ ਕੋਈ ਬਾਜ ਨਹੀਂ ਹੁਣ ਟਰੈਕਟਰ ਦੀ। ਕੇਰਾਂ ਤਾਂ ਬਾਬੇ ਦੀ ਮਿਹਰ ਨਾਲ ਪੂਰਾ ਵਧੀਆ ਹੋਇਆਗਾ, ਕੇਰਾਂ ਪੂਰਾ ਸੈੱਟ ਹੋਇਆਗਾ। ਤੇ ਦੇਖਦੇ ਹਾਂ ਅੱਗੇ ਹੁਣ। ਓਕੇ ਬਾਬਿਓ, ਆਪਣਾ ਇੱਥੋਂ ਤੱਕ ਹੀ ਸੀ ਇਹ ਸਾਰਾ ਕੁਝ ਬਲੌਗ। ਤੁਹਾਨੂੰ ਸੌਰੀ ਦਿਖਾ ਨਹੀਂ ਸਕੇ ਜਿਹੜਾ ਸਮਾਨ ਲਿਆ ਕੇ ਜੜਿਆ। ਹੋਰ ਰੇਡੀਏਟਰ ਆਪਾਂ ਨਵਾਂ ਪਾਤਾ ਸਾਰਾ ਕੁਛ, ਤੇ ਸਾਹਣੇ 'ਚ ਵੀ ਜਾਲੀਆਂ ਜੁਲੀਆਂ ਲਿਆ ਕੇ ਨਵੀਆਂ ਪਾਤੀਆਂ। ਠੀਕ ਆ ਬਾਬੇ, ਓਕੇ ਬਾਏ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।